Shiromani akalidal ਦੋ ਪਾੜ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਇਹਨਾਂ ਦੋ ਧੜਿਆਂ ਦੇ ਬਾਅਦ, ਇਹਨਾਂ ਦੋ ਧੜਿਆਂ ਦੇ ਬਣਨ ਤੋਂ ਬਾਅਦ ਜੋ ਹਾਲਾਤ akalidal ਦੇ ਬਣੇ ਹੋਏ ਨੇ, ਉਹਨਾਂ ਦੇ ਉੱਤੇ ਵਿਚਾਰ ਹੋਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਉਹਨਾਂ ਮੰਗਾਂ ਦਾ ਜੋ ਬਾਗੀ ਧੜੇ ਨੇ ਮੰਗੀਆਂ ਨੇ। ਬਾਗੀ ਧੜੇ ਦਾ ਦਾਅਵਾ ਆ, ਬਾਗੀ ਧੜੇ ਦੀ ਮੰਗ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟ ਜਾਣਾ ਚਾਹੀਦਾ ਆ। ਜ਼ਰੂਰ ਕਿਤੇ ਨਾ ਕਿਤੇ ਮੰਗ ਅੱਜ ਦੀ ਨਹੀਂ, ਬੜੇ ਚਿਰ ਤੋਂ ਚੱਲਦੀ ਪਈ ਹੈ, ਅੰਦਰ ਖਾਤੇ ਤਾਂ ਕਾਫੀ ਦੇਰ ਦੀ ਇਹ ਚੱਲਦੀ ਪਈ ਸੀ, ਸ਼ਾਇਦ ਹੁਣ ਬਾਹਰ ਨਿੱਤਰੀ ਹੈ। ਪਰ ਜੇ ਇਹ ਮੰਗ ਆ ਚੁੱਕੀ ਹੈ ਤੇ ਇਸ ਦੇ ਉੱਤੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾ ਸਕਦਾ ਹੈ, ਜਾਂ ਫਿਰ ਕਿਹੜੇ ਉਹ ਪੈਮਾਨੇ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਹਟਾਇਆ ਜਾ ਸਕਦਾ। ਹੁਣ ਕੋਰ ਕਮੇਟੀ ਤੇ ਭੰਗ ਹੋ ਚੁੱਕੀ ਹੈ, ਜਨਰਲ ਹਾਊਸ ਦੀ ਮੀਟਿੰਗ ਸੱਦਣ ਦੀ ਗੱਲ ਕੀਤੀ ਜਾ ਰਹੀ ਹੈ। ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਕੁਝ ਡੈਲੀਗੇਟਸ ਜਿਹੜੇ ਨੇ, ਤੀਹ ਦੇ ਕਰੀਬ ਡੈਲੀਗੇਟਸ ਜਿਹੜੇ ਨੇ ਉਹ ਮੀਟਿੰਗ ਕਰਨਗੇ। ਇਹ ਡੈਲੀਗੇਟਸ ਇਹ ਮੀਟਿੰਗ, ਜਨਰਲ ਹਾਊਸ ਦੀ ਜਿਹੜੀ ਮੀਟਿੰਗ ਹੈ, ਇਸ ਨੂੰ ਸੱਦ ਸਕਦੇ ਨੇ, ਔਰ ਜੇ ਡੈਲੀਗੇਟਸ ਮੀਟਿੰਗ ਸੱਦਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਇਸ ਮੀਟਿੰਗ ਨੂੰ ਨਹੀਂ ਟਾਲ ਸਕਦੇ। ਖੈਰ, ਮੀਟਿੰਗ ਸੱਦੀ ਜਾਵੇਗੀ ਤੇ ਉਸ ਮੀਟਿੰਗ ਦੇ ਵਿੱਚ ਡੈਲੀਗੇਟਸ ਜਿਹੜੇ ਨੇ ਉਹ ਫੈਸਲਾ ਕਰਨਗੇ ਕਿ ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣੇ ਚਾਹੀਦੇ ਨੇ ਜਾਂ ਨਹੀਂ। ਪਰ ਇੱਥੇ ਹੀ ਇਹ ਸਾਰਾ ਕੁਝ ਸੀਮਿਤ ਨਹੀਂ ਹੈ, ਪਰ ਇੱਥੇ ਆ ਕੇ ਵੀ ਇੱਕ ਵੱਖਰਾ ਤੱਥ ਸਾਹਮਣੇ ਆਉਂਦਾ ਹੈ। ਨਵਾਂ ਕਾਨੂੰਨ ਜਿਹੜਾ ਇੰਪਲੀਮੈਂਟ ਕੀਤਾ ਗਿਆ ਇਸ ਪਾਰਟੀ ਦੇ ਸੰਵਿਧਾਨ ਦੇ ਵਿੱਚ, ਉਸ ਮੁਤਾਬਕ ਦਸ ਲੋਕ ਇਲੈਕਟਿਡ ਹੋਣਗੇ, ਦਸ ਮੈਂਬਰ ਜਿਹੜੇ ਹੋਣਗੇ ਇਸ ਕਮੇਟੀ ਦੇ ਉਹ ਇਲੈਕਟਿਡ ਹੋਣਗੇ, ਜਦਕਿ ਬਾਕੀ ਦੇ ਵੀਹ ਜਿਹੜੇ ਹੋਣਗੇ ਉਹ ਸਿਲੈਕਟਡ ਹੋਣਗੇ, ਨੋਮੀਨੇਟਡ ਜਿਨ੍ਹਾਂ ਨੂੰ ਕਹਿ ਸਕਦੇ ਆ, ਨੋਮੀਨੇਟਡ ਹੋਣਗੇ। ਨੋਮੀਨੇਟਡ ਮੈਂਬਰ ਜਿਹੜੇ ਨੇ ਉਹ ਜ਼ਾਹਿਰ ਤੌਰ ਤੇ ਨੋਮੀਨੇਟ ਕਰਨ ਵਾਲਾ ਪ੍ਰਧਾਨ ਹੀ ਹੋਵੇਗਾ ਇੱਕ ਪਾਰਟੀ ਦਾ, ਸੁਖਬੀਰ ਸਿੰਘ ਬਾਦਲ ਨੋਮੀਨੇਟ ਕਰਨਗੇ। ਜੇ ਵੀਹ ਗਿਣਤੀ ਹੈ ਉਹਨਾਂ ਨੋਮੀਨੇਟਡ ਲੀਡਰਾਂ ਦੀ ਔਰ ਇਹਨਾਂ ਦੇ ਵਿੱਚੋਂ ਜਿਹੜੇ ਵੀਹ ਲੀਡਰ ਨੇ ਉਹ ਸੁਖਬੀਰ ਸਿੰਘ ਬਾਦਲ ਨੋਮੀਨੇਟ ਕਰਦੇ ਨੇ, ਤੇ ਕਿਸ ਆਧਾਰ ਦੇ ਉੱਤੇ ਬਹੁਮਤ ਜਿਹੜੀ ਆ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਾਵੇਗੀ? ਕਿਸ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕੁਐਸਚਨ ਕੀਤਾ ਜਾ ਸਕੇਗਾ? ਬਹੁਮਤ ਜਿਹੜੀ ਹੈ ਉਹ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਅਗੇਂਸਟ ਖੜ ਸਕੇਗੀ? ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੇ ਉੱਤੇ ਇੰਨੇ ਹੀ ਖਟਕਦੇ ਨੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਲਾਂਭੇ ਕੀਤਾ ਜਾਵੇਗਾ? ਇੱਥੇ ਆ ਕੇ ਸਾਰੀ ਕੁੰਡੀ ਫਸੀ ਪਈ ਹੈ ਔਰ ਚਰਚਾਵਾਂ ਨੇ ਕਿ ਜੇ ਵੀਹ ਲੋਕ, ਵੀਹ ਲੀਡਰ ਜਿਹੜੇ ਡੈਲੀਗੇਟਸ ਨੇ ਉਹ ਸੁਖਬੀਰ ਸਿੰਘ ਬਾਦਲ ਨਹੀਂ ਲਾਹੁਣੇ ਨੇ, ਤਾਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਤੋਂ ਹਟਣਾ ਸੰਭਵ ਸ਼ਾਇਦ ਨਾ ਹੋ ਸਕੇ, ਕਿਉਂਕਿ ਜੇ ਸੰਭਵ ਬਣਾਉਣਾ ਹੈ ਤਾਂ ਬਹੁਮਤ ਚਾਹੀਦੀ ਹੈ, ਪਰ ਬਹੁਮਤ ਜੇ ਬਣਦੀ ਵੀ ਹੋਵੇ ਤਾਂ ਇਲੈਕਟਿਡ ਲੀਡਰ ਤਾਂ ਮਹਿਜ਼ ਦਸ ਨੇ, ਔਰ ਉਹਨਾਂ ਦਸਾਂ ਦੇ ਵਿੱਚੋਂ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੌਣ ਭੁਗਤੇਗਾ, ਕੌਣ ਨਹੀਂ ਭੁਗਤੇਗਾ, ਇਹਦੇ ਬਾਰੇ ਵੀ ਕੋਈ ਸਪਸ਼ਟ ਤੌਰ ਦੇ ਉੱਤੇ ਗੱਲ ਨਹੀਂ ਕਹੀ ਜਾ ਸਕਦੀ। ਇਸ ਵਾਸਤੇ ਫਿਲਹਾਲ ਚਰਚਾਵਾਂ ਇਹੀ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦੇ ਸੰਵਿਧਾਨ ਦੇ ਤੌਰ ਦੇ ਉੱਤੇ ਬਾਹਰ ਲਾਹੁਣਾ ਅਸੰਭਵ ਹੋ ਸਕਦਾ ਆ। ਅਜੇ ਵੀ ਕਹਿੰਦੇ ਆ ਹੋ ਸਕਦਾ ਆ, ਕਿਉਂਕਿ ਹੋਰ ਦਾਅ ਪੇਚ ਹੁੰਦੇ ਨੇ, ਹੋਰ ਤਰੀਕੇ ਹੁੰਦੇ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਾਂ ਕਿਸੇ ਵੀ ਪ੍ਰਧਾਨ ਨੂੰ ਲਾਂਭੇ ਕੀਤਾ ਜਾ ਸਕਦਾ ਹੋਵੇ। ਪਰ ਅਜੇ ਤੱਕ ਜੋ ਤੱਥ ਸਾਹਮਣੇ ਆਏ ਨੇ ਸਿਆਸੀ ਪੰਡਤਾਂ ਦੇ ਮੂੰਹੋਂ, ਉਹ ਆਹੀ ਦੱਸਦੇ ਨੇ ਕਿ ਅਜੇ ਇਹ ਗੱਲ ਔਖੀ ਹੈ, ਹੋ ਸਕਦਾ ਹੈ ਕਿ ਇਹ ਜੋ ਟੀਚਾ ਮਿੱਥਿਆ ਗਿਆ ਇਹ ਪੂਰਾ ਨਾ ਹੋ ਸਕੇ। ਖੈਰ, ਹੋਵੇਗਾ ਨਹੀਂ ਹੋਵੇਗਾ, ਤੁਹਾਡੀ ਇਸ ਬਾਰੇ ਕੀ ਰਾਏ ਹੈ, ਕੀ ਵਿਚਾਰ ਨੇ ਤੁਹਾਡੇ, ਕਮੈਂਟਸ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ oneindiapunjabi ਤੇ।
Subscribe to One India channel and never miss an update.